ਨੀ ਪੁੱਛਾਂ ਸਹੀ ਭੈਣ ਨੂੰ ਫੋਨ ਕਰਕੇ ਜਸਵੀਰ ਨੂੰ, ਪੈਸੇ ਪਹੁੰਚ ਗਏ ਆ? ਕਰਨਾ ਫੋਨ। ਹੈਲੋ।
ਹੈਲੋ, ਹਾਂਜੀ ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਬਹੁਤ ਵਧੀਆ, ਬਹੁਤ ਵਧੀਆ, ਹੋਰ ਤੁਸੀਂ ਸੁਣਾਓ?
ਠੀਕ ਹੈ। ਉਹ ਮੇਰੀ ਗੱਲ ਸੁਣ, ਮੈਂ ਨਾ ਇਕਵੰਜਾ ਸੌ ਰੁਪਇਆ ਭੇਜਿਆ ਸੀ ਕੁੜੀ ਦਾ, ਤੇ ਤੈਨੂੰ ਪਹੁੰਚਿਆ ਕਿ ਨਹੀਂ ਪਹੁੰਚੇ?
ਹਾਂਜੀ। ਆਏ ਹਾਏ, ਅੱਗੇ ਮੈਨੂੰ ਡੀਕੇ ਕਹਿਣ ਡਿਆ ਸੀ, ਮੈਨੂੰ ਕਹਿੰਦਾ ਮੰਮੀ ਆ ਮਾਸੀ ਨੇ ਇਕਵੰਜਾ ਸੌ ਰੁਪਇਆ ਕਾਹਦਾ ਪਾਤਾ? ਮੇਰੀ ਗੱਲ ਸੁਣ ਭੈਣੇ, Rakhdi ਤਾਂ ਮੇਰੀ ਕੁੜੀ ਬੰਨਣ ਨਹੀਂ ਆਈ ਤੇ ਤੂੰ ਪੈਸੇ ਕਿਉਂ ਭੇਜਦੇ ਆ?
ਤੇ ਜਸਵੀਰ ਨਹੀਂ ਆ ਸਕੀ ਤੇ ਫੇਰ ਕੀ ਹੋਇਆ? Rakhdi ਤੇ ਉਹਦੀ ਪਹੁੰਚ ਗਈ ਆ ਨਾ, ਤੇ ਕੋਈ ਗੱਲ ਨਹੀਂ, ਉਹਨੂੰ ਸ਼ਗਨ ਤੇ ਦੇਣਾ ਹੀ ਬਣਦਾ ਹੀ ਹੈ।
ਨਹੀਂ, ਉਹ ਤਾਂ ਗੱਲ ਠੀਕ ਆ, ਪਰ ਜੇ ਬੱਚੇ ਨੇ Rakhdi ਬੰਨੀ ਨਹੀਂ ਤੇ ਫੇਰ ਕਾਹਦਾ ਸ਼ਗਨ ਬਣਦਾ?
ਇਸ ਤਰ੍ਹਾਂ ਨਹੀਂ ਹੋਣਾ, ਮੈਂ ਦੇਣਾ ਹੀ ਦੇਣਾ ਉਹਨੂੰ, ਇਸ ਤਰ੍ਹਾਂ ਨਹੀਂ ਹੋਣਾ। ਮੇਰੀ ਧੀ ਨਹੀਂ ਹੈਗੀ ਤੇ ਸਾਹਿਲ ਦੀ ਭੈਣ ਨਹੀਂ ਹੈਗੀ?
ਅਹ ਭੈਣ, ਨਾਲੇ ਮੇਰੀ ਗੱਲ ਸੁਣ, ਇਕਵੰਜਾ ਸੌ ਰੁਪਈਆ ਇਹ ਤਾਂ ਬਹੁਤ ਜ਼ਿਆਦਾ ਹੈ ਭੈਣਾ, ਤੈਨੂੰ ਪਤਾ ਸਾਡੇ ਹਾਲਾਤਾਂ ਦਾ, ਮੇਰੇ ਕੋ ਇੰਨੇ ਪੈਸੇ ਵਾਪਸ ਨਹੀਂ ਕੀਤੇ ਜਾਣੇ ਹੈਗੇ।
ਨਹੀਂ ਗੱਲ ਸੁਣ, ਤੂੰ ਕਿਸ ਤਰ੍ਹਾਂ ਦੀਆਂ ਗੱਲਾਂ ਕਰਨੀ ਹੈ? ਤੂੰ ਮੇਰੇ ਤੋਂ ਛੋਟੀ ਹੈ ਤੇ ਵਾਪਸ ਕਰ ਲਈ ਕਰਨੇ ਆ। ਤੂੰ ਕੁੜੀ ਦੇ ਸ਼ਗਨ ਦੇ ਪੈਸੇ ਮੈਨੂੰ ਮੋੜੇਗੀ? ਕਾਹਦੇ ਲਈ ਮੋੜੇਗੀ?
ਪਤਾ ਕੀ ਗੱਲ ਆ, ਇਕਵੰਜਾ ਸੌ ਰੁਪਈਆ ਤੁਸੀਂ ਦਿੱਤਾ, ਕੋਈ ਸੌ ਦੋ ਸੌ ਰੁਪਈਆ ਦੇ ਦੇਣਾ ਸੀ ਤੇ ਠੀਕ ਸੀ।
ਜਸਵੀਰ ਮੇਰੀ ਗੱਲ ਸੁਣ, ਤੂੰ ਚੁੱਪ ਕਰ। ਅਸੀਂ ਬੜਾ ਔਖਾ ਸਮਾਂ ਕੱਟਿਆ, ਤੈਨੂੰ ਪਤਾ ਹੀ ਹੈ, ਤੇ ਮਹਾਰਾਜ ਨੇ ਸੌਖੇ ਦਿਨ ਦਿਖਾਇਆ ਤੇ ਕਿਉਂ ਨਾ ਆਪਣੀਆਂ ਰੀਝਾਂ ਪੂਰੀਆਂ ਕਰੀਏ, ਤੁਹਾਡੀਆਂ ਵੀ ਕਰੀਏ ਤੇ ਆਪਣੀਆਂ ਵੀ ਕਰੀਏ। ਮੈਂ ਆਪਣੀ ਧੀ ਨੂੰ ਸ਼ਗਨ ਦਿੱਤਾ, ਤੇਰਾ ਕੋਈ ਮਤਲਬ ਨਹੀਂ ਹੈ ਇਸ ਗੱਲ ਦੇ ਵਿੱਚ, ਮੈਂ ਜਿੰਨੇ ਮਰਜ਼ੀ ਦਿਆਂ ਨਾ ਦਿਆਂ।
ਭੈਣੇ, ਬਸ ਤੂੰ ਤਾਂ ਐਵੇਂ ਜਿੱਦ ਕਰੀ ਫਿਰਦੀ। ਅੱਛਾ ਭੈਣ, ਮੈਂ ਤੇਰੇ ਨਾਲ ਬਾਅਦ ਚ ਗੱਲ ਕਰਦੀ ਆ। ਉਹ ਜਿਨ੍ਹਾਂ ਦੇ ਘਰ ਮੈਂ ਕੰਮ ਕਰਦੀ ਆ ਨਾ, ਤੇ ਉਹਨਾਂ ਦੀਆਂ ਵੀ ਅੱਜ ਨਨਾਨਾ ਨੇ ਆਣਾ ਸੀ ਤੇ ਮੈਂ ਰੋਟੀ ਬਣਾਉਣੀ ਉਹਨਾਂ ਦੀ।
ਹਾਂ, ਨਹੀਂ ਮੇਰੀ ਗੱਲ ਸੁਣ, ਜਿਨ੍ਹਾਂ ਘਰ ਕਰਨੀ ਰੋਟੀ ਬਣਾਉਣੀ ਹੈ, ਕਿੰਨੇ ਕੁ ਪੈਸੇ ਤੈਨੂੰ ਦਿੰਦੇ ਆ?
ਅਹ ਭੈਣ, ਉਹ ਅੱਠ ਹਜ਼ਾਰ ਰੁਪਏ ਦਿੰਦੇ ਆ, ਤੇ ਨਾਲੇ ਅੱਜ ਵੇਖੋ ਆਣਾ ਉਹਨਾਂ ਦੀਆਂ ਕੁੜੀਆਂ ਨੇ ਆਣਾ, ਕਿਸੇ ਨੇ ਮੈਨੂੰ ਪੰਜ ਸੌ ਦੇ ਦੇਣਾ, ਕਿਸੇ ਨੇ ਦੋ ਸੌ ਦੇਣਾ, ਪ੍ਰਾਹੁਣੇ ਵੀ ਆਣੇ ਆ। ਤੁਹਾਨੂੰ ਪਤਾ ਆ ਪਾਣੀ ਪੂਣੀ ਪਿਆਈਦਾ, ਅਗਲੇ ਖੁਸ਼ ਹੋ ਕੇ ਦੇ ਜਾਂਦੇ ਭੈਣ।
ਮੇਰੀ ਗੱਲ ਸੁਣ ਲੈ, ਆਪਣੀ ਸਿਹਤ ਦਾ ਖਿਆਲ ਕਰ। ਅੱਜ ਤੋਂ ਬਾਅਦ ਕੋਈ ਲੋੜ ਨਹੀਂ ਤੈਨੂੰ ਕੰਮ ਕਰਨ ਦੀ। ਹਰ ਮਹੀਨੇ ਦਸ ਹਜ਼ਾਰ ਰੁਪਇਆ ਤੇਰੇ ਮੁੰਡੇ ਦੇ ਅਕਾਊਂਟ 'ਚ ਪਹੁੰਚ ਜਾਇਆ ਕਰੇਗਾ, ਤੇ ਕੰਮ ਛੱਡ ਦੇ, ਮੈਂ ਤੈਨੂੰ ਕਹਿ ਤਾ ਈ।
ਭੈਣ, ਇਹ ਤੂੰ ਕੀ ਕਹਿਣ ਡਈ ਆ?
ਮੈਂ ਜੋ ਕਿਹਾ ਹੀ ਕਿਹਾ, ਤੂੰ ਸੁਣ ਲਿਆ ਨਾ ਚੰਗੀ ਤਰ੍ਹਾਂ? ਬਸ ਅੱਜ ਤੋਂ ਬਾਅਦ ਤੂੰ ਕੰਮ ਨਹੀਂ ਕਰਨਾ ਤੇ ਆਪਣੀ ਸਿਹਤ ਦਾ ਖਿਆਲ ਰੱਖ। ਅੱਗੇ ਬਿਮਾਰ ਸ਼ਮਾਰ ਰਹਿੰਦੀ ਹੈ, ਕਦੀ ਲੱਤਾਂ ਪੀੜ, ਕਦੀ ਲੱਕ ਪੀੜ, ਕੋਈ ਲੋੜ ਨਹੀਂ ਕੰਮ ਕਰਨ ਦੀ, ਆਰਾਮ ਨਾਲ ਬਹਿ ਕੇ ਖਾ।
ਚੰਗਾ ਚੰਗਾ ਭੈਣੇ, ਤੂੰ ਤਾਂ ਸੱਚੀ ਵੱਡੀ ਭੈਣ ਆ, ਪਰ ਮਾਂ ਬਣ ਕੇ ਵਿਖਾਣ ਡਈ ਆਂ।
ਹਾਂ,
ਸ਼ੁਕਰ ਕਰਦੇ ਆ ਕਿ ਤੇਰੇ ਵੀ ਦਿਨ ਚੰਗੇ ਆਏ ਆ, ਤੇਰਾ ਮੁੰਡਾ ਵੱਡਾ ਬਾਹਰ ਗਿਆ ਤੇ ਤੇਰਾ ਵੀ ਹੱਥ ਸੌਖਾ ਹੋਇਆ।
ਐਸੇ ਲਈ ਕਹਿੰਦੀ ਤੂੰ ਕੰਮ ਨਹੀਂ ਕਰਨਾ ਅੱਜ ਤੋਂ ਬਾਅਦ। ਤੈਨੂੰ ਕਹਿਣ ਦੀ ਕੋਈ ਲੋੜ ਨਹੀਂ, ਦਸ ਹਜ਼ਾਰ ਰੁਪਏ ਤੇਰੇ ਅਕਾਊਂਟ 'ਚ ਪਹੁੰਚ ਜਾਏਗਾ।
ਠੀਕ ਹੈ ਭੈਣ, ਠੀਕ ਹੈ।
ਮੰਮੀ, ਕਿੰਨੀ ਦੇਰ ਹੋ ਗਈ ਆ, ਕਿਰਨ ਦੀਦੀ ਆਏ ਨਹੀਂ ਹਲੇ ਤੱਕ।
ਉਹ ਕਿਹੜੀ ਕਿਰਨ?
ਉਹ ਮੰਮੀ, ਆਪਣੀ ਕਿਰਨ ਹੈ।
ਆਪਣੀ ਕਿਹੜੀ ਕਿਰਨ ਹੈਗੀ ਹੈ?
ਉਹ ਮੰਮੀ, ਮੇਰੀ ਭੈਣ ਹਰ ਸਾਲ ਤੇ ਮੈਨੂੰ Rakhdi ਬੰਨਣ ਆਉਂਦੇ ਆ, ਐਰ ਕੀ ਆਏ ਨਹੀਂ, ਵੇਖੋ ਕਿੰਨਾ ਟਾਈਮ ਹੋ ਗਿਆ ਵਾ।
ਉਹ ਤੇਰੀ ਭੈਣ ਤੇ ਕੋਈ ਹੈਗੀ ਨਹੀਂ।
ਉਹ ਮੰਮੀ, ਮੇਰੇ ਚਾਚੇ ਦੀ ਕੁੜੀ ਕਿਰਨ। ਕੀ ਹੋ ਗਿਆ ਤੁਹਾਨੂੰ?
ਤੇ ਨਹੀਂ ਆਈ ਤੇ ਨਾ ਸਹੀ, ਚੰਗਾ ਹੈ ਗਲੋਂ ਲੱਥੀ। ਕਰਨਾ ਕੀ ਹੈ, ਆਣਾ ਹੈਗਾ ਆਪੇ ਆ ਜਾਏਗੀ।
ਮੰਮੀ, ਤੁਸੀਂ ਫੋਨ ਤੇ ਕਰਨਾ ਸੀ ਕਿ ਆਏ ਨਹੀਂ ਹਲੇ ਤੱਕ।
ਉਹ ਚੰਗਾ ਹੀ ਹੋਇਆ ਨਹੀਂ ਆਏ ਤੇ। ਨਹੀਂ ਦੱਸ, ਇੱਥੇ ਆਉਣ ਦੇ ਕਾਬਲ ਹੈ ਸਾਡੇ ਘਰ ਦੇ? ਇਸ ਕਲੋਨੀ 'ਚ ਆਉਣ ਦੇ ਕਾਬਲ ਹੈਗੇ ਆ? ਗਰੀਬੜੇ ਜਿਹੇ ਹੈਗੇ ਆ, ਐਵੇਂ ਹੀ ਲੱਥੇ ਗਲੋਂ ਲੱਥੇ ਰਹਿਣ ਦੇ। ਨਹੀਂ ਉੱਥੋਂ ਬਾਹਰੋਂ ਆਏਗੀ, ਗੇਟ ਕੀਪਰ ਨੂੰ ਕੀ ਕਹੇਗੀ? ਮੈਂ ਇਹਨਾਂ ਦੇ ਘਰ ਜਾਣਾ ਵਾ ਤੇ ਕੀ ਇੰਪ੍ਰੈਸ਼ਨ ਮਿਲਦਾ? ਕੱਪੜੇ ਦੇਖੇ ਕਿਹੋ ਜਿਹੇ ਪਾਉਂਦੀ ਆ ਉਹ?
ਉਹ ਮੰਮੀ, ਆਪਾਂ ਨੂੰ ਇਹ ਚੀਜ਼ਾਂ ਨਾਲ ਫਰਕ ਨਹੀਂ ਪੈਣਾ ਚਾਹੀਦਾ, ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ, ਆਪਣੇ ਤੇ ਵੀ ਆਹੀ ਦਿਨ ਸੀ।
ਪਰ ਹੈਗੇ ਸੀ, ਹੁਣ ਤਾਂ ਨਹੀਂ ਨਾ ਵਾਹਿਗੁਰੂ ਦਿੱਤਾ, ਸਭ ਕੁਝ ਹੈਗਾ ਹੀ ਸਾਡੇ ਘਰ। ਹੁਣ ਥੋੜੇ ਆਪਣੇ ਸਟੈਂਡਰਡ ਦੇ ਲੋਕਾਂ ਨਾਲ ਮਿਲਣਾ ਵਰਤਣਾ ਚਾਹੀਦਾ, ਆਪਣੀ ਇੱਜ਼ਤ 'ਚ ਫਰਕ ਪੈਂਦਾ।
ਹੈਲੋ, ਹਾਂ ਸਾਹਿਲ, ਕਿੱਥੇ ਕਰਕੇ ਕਿਹੜੇ ਰੰਗ ਦੀ ਕੋਠੀ ਆ? ਅੱਛਾ, ਭੂਰੇ ਜਿਹੇ ਰੰਗ ਦੀ ਟੈਲਾਂ ਲੱਗੀਆਂ। ਲੈ ਆ ਗਈ ਮੈਂ ਵੀਰ, ਆ ਗਈ ਮੈਂ। ਮੈਂ ਤੇ ਤੁਹਾਡੇ ਘਰ ਦੇ ਬਾਹਰ ਹੀ ਖੜੀ ਸੀ। ਚੱਲ ਠੀਕ ਆ।
ਨਹੀਂ ਤੂੰ ਕਿੱਥੋਂ ਆ ਗਈ ਐ? ਤੈਨੂੰ ਘਰ ਦਾ ਕਿਸ ਤਰ੍ਹਾਂ ਪਤਾ ਲੱਗ ਗਿਆ?
ਉਹ ਤਾਈ ਜੀ, ਮੈਂ ਵੀਰੇ ਨੂੰ ਫੋਨ ਕੀਤਾ ਸੀਗਾ, ਇਹਨੇ ਮੈਨੂੰ ਐਡਰੈਸ ਦੱਸਿਆ ਸਾਰਾ।
ਮੈਂ ਤਾਂ ਹੀ ਤਾਂ ਤੁਹਾਨੂੰ ਕਹਿਣ ਸੀ ਕਿ ਫੋਨ ਕਰੋ, ਮੈਂ ਸਮਝਾ ਦਿੱਤਾ ਸੀ ਰਾਹ। ਮੈਂ ਕਿਹਾ ਕਈ ਵਾਰੀ ਹੁੰਦਾ ਘਰ ਦਾ ਨਹੀਂ ਪਤਾ ਲੱਗਦਾ।
ਨਾਲੇ ਹਰ ਸਾਲ ਮੈਂ Rakhdi ਬੰਨ੍ਹਦੀ ਆਈ ਆ, ਇਸ ਸਾਲ ਮੈਂ ਕਿਵੇਂ ਭੁੱਲ ਸਕਦੀ ਸੀ? ਉਹ ਮੈਂ ਲੇਟ ਤਾਂ ਹੋ ਗਈ, ਮੈਨੂੰ ਨਾ ਪਤਾ ਨਹੀਂ ਲੱਗਣ ਦਿਆ ਸੀਗਾ ਕਿੱਥੇ ਆਣਾ। ਫਿਰ ਮੈਂ ਆਟੋ ਵਾਲੇ ਨੂੰ ਕਿਹਾ, ਆਟੋ ਵਾਲਾ ਫਿਰ ਮੈਨੂੰ ਕਲੋਨੀ ਦੇ ਬਾਹਰ ਹੀ ਲਾਹ ਗਿਆ। ਇੰਨੀ ਦੂਰੋਂ ਫਿਰ ਮੈਂ ਤੁਰ ਕੇ ਆਈ ਆ। ਤੁਹਾਨੂੰ ਪਤਾ ਬੜੀ ਗਰਮੀ ਤਾਈ ਜੀ ਬਾਹਰ।
ਮੰਮੀ, ਤੁਸੀਂ ਕੁਝ ਲੈ ਕੇ ਤੇ ਆਓ, ਗਰਮੀ ਚੋਂ ਆਏ, ਪਾਣੀ ਪੂਣੀ ਲੈ ਦਿਓ ਕੁਝ ਠੰਡਾ ਵਗੈਰਾ।
ਲਿਆਨੀ। ਤੂੰ ਇੰਨੀ ਤੰਗ ਨਾ ਹੋਇਆ ਕਰ, ਮੇਰੀ ਗੱਲ ਸੁਣ। ਐਡੀ ਦੂਰੋਂ ਆਣਾ ਹੁੰਦਾ, ਪੈਸਿਆਂ ਪਿੱਛੇ ਤੂੰ ਤੂੰ ਆਨੀ ਐ ਤੇ ਕੋਈ ਨਹੀਂ, ਪੈਸੇ ਤੇਰੇ ਘਰ ਪਹੁੰਚਾ ਦਿਆ ਕਰਾਂਗੇ। ਤੂੰ ਐਵੇਂ ਨਾ ਤੰਗ ਹੋਇਆ ਕਰ, Rakhdi ਇੰਨੀ ਦੂਰ ਬੰਨਣ ਆਨੀ ਐ।
ਉਹ ਨਹੀਂ ਨਹੀਂ ਮੰਮੀ, ਕਿਹੋ ਜਿਹੀਆਂ ਗੱਲਾਂ ਕਰਦੇ, ਇਦਾਂ ਵੀ ਹੁੰਦਾ ਕਦੀ ਕਿ Rakhdi ਨਹੀਂ ਬਣਾਈ?
ਉਹ ਸਾਹਿਲ ਦੂਰੋਂ ਆਂਦੀ ਪੁੱਤਰ।
ਪਰ ਮੰਮੀ, ਕੋਈ ਗੱਲ ਨਹੀਂ, ਤੁਸੀਂ ਇਦਾਂ ਕਹੋ ਕਿ ਅੱਗੇ ਤੋਂ ਨਾ ਆਪਾਂ ਜਾ ਕੇ ਆਪ ਲੈ ਆਇਆ ਕਰਾਂਗੇ।
ਨਾਲੇ ਤਾਈ ਜੀ, ਮੈਂ ਪੈਸਿਆਂ ਕਰਕੇ ਤੇ ਨਾ ਪਹਿਲਾਂ ਕਦੀ ਸਾਹਿਲ ਨੂੰ ਰੱਖੜੀ ਬੰਨੀ ਸੀ ਤੇ ਨਾ ਮੈਂ ਹੁਣ ਬੰਨਾਂਗੀ। ਮੈਂ ਤੇ ਹਮੇਸ਼ਾ ਇਹਦੀ ਤੰਦਰੁਸਤੀ ਵਾਸਤੇ, ਇਹ ਹਮੇਸ਼ਾ ਹੀ ਤਰੱਕੀਆਂ 'ਚ ਰਵੇ, ਭੈਣਾਂ ਭਰਾਵਾਂ ਕੋ ਪੈਸਿਆਂ ਕਰਕੇ ਥੋੜਾ ਰੱਖੜੀ ਬੰਨ੍ਹਦੀਆਂ ਵਾ, ਉਹ ਤੇ ਹਮੇਸ਼ਾ ਦੁਆਵਾਂ ਹੀ ਦਿੰਦੀਆਂ ਵਾ।
ਨਹੀਂ, ਤੁਹਾਡੇ ਵਰਗੇ ਲੋਕ ਤੇ ਪੈਸਿਆਂ ਕਰਕੇ ਹੀ ਆਂਦੇ ਰੱਖੜੀ ਬੰਨਣ।
ਉਹ ਛੱਡੋ ਦੀ ਤੁਸੀਂ ਮੰਮਾ ਦੀਆਂ ਗੱਲਾਂ ਨੂੰ, ਤੁਸੀਂ ਮੇਰੇ ਰੱਖੜੀ ਬੰਨੋ, ਕਦੋਂ ਦਾ ਉਡੀਕਣ ਡਿਆ ਮੈਂ।
ਇਹ ਕਿੰਨੇ ਦੀ ਲਿਆਈ ਐ?
ਉਹ ਮੰਮੀ, ਇਹਦੇ ਪੈਸੇ ਥੋੜੀ ਵੇਖੀ ਦੀ ਆ, ਇਹਦੇ ਨਾਲ ਤੇ ਭਾਵਨਾਵਾਂ ਜੁੜੀਆਂ ਹੁੰਦੀਆਂ ਵਾ, ਉਹ ਵੇਖੀ ਦੀਆਂ ਵਾ।
ਆਹ ਤੇ ਰੱਖੜੀਆਂ ਤੇ ਬਹੁਤ ਬਹੁਤ ਵਧੀਆ ਆਈਆਂ ਹੀ ਐ, ਪੈਕਿੰਗ ਵਾਲੀਆਂ।
ਉਹ ਕੁਛ ਨਹੀਂ ਹੁੰਦਾ ਮੰਮੀ, ਦੀਦੀ ਤੁਸੀਂ ਬੰਨੋ।
ਨਾ, ਐ ਨਹੀਂ, ਐ ਨਹੀਂ ਖਾਣੀ ਉਹਨੇ। ਨਾ ਪੁੱਤਰ ਨਾ, ਮੇਰਾ ਮੁੰਡਾ ਤਾਂ ਹਜ਼ਾਰ ਹਜ਼ਾਰ ਰੁਪਏ ਕਿਲੋ ਦੀ ਮਠਿਆਈ ਖਾਂਦਾ ਹੀ ਚੰਗੇ ਚੰਗੇ ਦੁਕਾਨਾਂ ਦੀ। ਇਹ ਤੂੰ ਕਿੱਥੋਂ ਲੈ ਆਈ ਐ? ਇਹਨੇ ਨਹੀਂ ਖਾਣੀ ਐ ਮਾੜੀ ਜਿਹੀ ਮਠਿਆਈ। ਨਾਲੇ ਤੂੰ ਕਿੱਥੋਂ ਖਰੀਦਣੀ ਸੀ? ਤੇਰੇ ਕੰਮ ਵਾਲਿਆਂ ਨੇ ਦੇਤੀ ਹੋਣੀ ਤੈਨੂੰ, ਜਿੱਥੇ ਕੰਮ ਕਰਨੀ ਹੈ ਉਹਨਾਂ ਦੇਤੇ ਹੋਣੇ ਦੋ ਚਾਰ ਪੀਸ ਤੈਨੂੰ।
ਨਹੀਂ ਨਹੀਂ ਤਾਈ ਜੀ, ਇਹ ਤੇ ਮੈਂ ਆਪ ਖਰੀਦ ਕੇ ਲਿਆਈ ਆ। ਜਿਹੜੇ ਪੈਸੇ ਮੈਨੂੰ ਬਚੇ ਸੀ ਨਾ, ਮੈਂ ਵੀਰੇ ਵਾਸਤੇ ਉਹਨਾਂ ਦੀ ਰੱਖੜੀ ਲਿਆਈ ਆ ਤੇ ਆਹ ਆਹ ਵਾਲੀ ਮਠਿਆਈ ਲੈ ਕੇ ਆਈ ਆ। ਆ ਮੈਨੂੰ ਪਤਾ ਸਾਹਿਲ ਨੂੰ ਬੜੀ ਸਵਾਦ ਲੱਗਦੀ ਆ, ਮੈਨੂੰ ਖਵਾਉਣ।
ਪਰ ਨਹੀਂ, ਹਲਕੀ ਦੁਕਾਨ ਦੀ ਅਸੀਂ ਨਹੀਂ ਖਾਂਦੇ, ਨਾ ਇਹਨਾਂ ਨੂੰ ਖਾਣਾ।
ਉਹ ਮੰਮੀ,
ਉਹ ਨਹੀਂ, ਤੂੰ ਆਪ ਹੀ ਖਾ ਲੈ, ਘਰ ਜਾ ਖਾ ਲਈ ਤੇ ਰੱਖ ਲੈ ਵਿੱਚ ਹੀ, ਵਿੱਚ ਹੀ ਰੱਖ। ਚੱਲ ਚੱਲ, ਦੇ ਪੈਸੇ ਇਹਨੂੰ, ਭੇਜ ਇਹਨੂੰ, ਭੇਜ।
ਉਹ ਮੰਮੀ ਬਸ ਕਰੋ, ਕੀ ਕਰੀ ਜਾਂਦੇ ਤੁਸੀਂ? ਇਹ ਨਾ ਭੁੱਲੋ, ਜਦੋਂ ਸਾਡੇ ਤੇ ਮਾੜੇ ਦਿਨ ਸੀ ਨਾ, ਇਹੀ ਭੈਣ ਤੁਹਾਨੂੰ ਚੰਗੀ ਲੱਗਦੀ ਸੀ। ਜਦੋਂ ਮੈਨੂੰ ਕੋਈ ਰੱਖੜੀ ਬੰਨਣੀ ਨਾ ਆਉਂਦਾ ਸੀ, ਉਦੋਂ ਤੁਸੀਂ ਜਾ ਜਾ ਕੇ ਤਰਲੇ ਕਰਦੇ ਸੀ ਕਿ ਮੇਰੇ ਮੁੰਡੇ ਨੂੰ ਨਾ ਕੋਈ ਰੱਖੜੀ ਬੰਨਣ ਵਾਲਾ ਨਹੀਂ ਹੈਗਾ, ਤੂੰ ਆ ਕੇ ਰੱਖੜੀ ਬੰਨ੍ਹ ਦੇ। ਤੇ ਅੱਜ ਆਪਣੇ ਦਿਨ ਚੰਗੇ ਹੋਏ ਆ ਤੇ ਆਹੀ ਭੈਣ ਤੁਹਾਨੂੰ ਮਾੜੀ ਲੱਗਣ ਲੱਗ ਪਈ ਆ।
ਮੈਨੂੰ ਕਾਹਦੀ ਮਾੜੀ ਲੱਗਣੀ? ਮੈਂ ਕਹਿੰਦੀ ਇਹ ਮਠਿਆਈ ਤੂੰ ਨਹੀਂ ਖਾਣੀ। ਤੂੰ ਖਾਣਾ ਵਾ ਇਹੋ ਜਿਹੀਆਂ ਦੁਕਾਨਾਂ ਮਠਿ- ਮਠਿਆਈ?
ਤੇ ਮੰਮੀ ਯਾਦ ਕਰੋ, ਜਦੋਂ ਸਾਡੇ ਮਾੜੇ ਦਿਨ ਸੀ ਉਦੋਂ ਵੀ ਆਹੀ ਮਠਾਈ ਹੁੰਦੀ ਸੀ। ਉਦੋਂ ਤਾਂ ਨਹੀਂ ਤੁਸੀਂ ਕਦੀ ਕੁਝ ਬੋਲੇ, ਉਦੋਂ ਤਾਂ ਨਹੀਂ ਤੁਸੀਂ ਕਦੀ ਕਿਹਾ ਕਿ ਮੇਰਾ ਮੁੰਡਾ ਹਜ਼ਾਰ ਹਜ਼ਾਰ ਰੁਪਏ ਕਿਲੋ ਵਾਲੀ ਮਠਾਈ ਖਾਂਦਾ ਵਾ। ਇਸ ਕਰਕੇ ਨਾ ਮੰਮੀ, ਜੇ ਅ- ਅੱਜ ਰੱਬ ਨੇ ਚੰਗੇ ਦਿਨ ਲਿਆ ਤੇ ਨਾ, ਇਹ ਨਾ ਭੁੱਲੋ ਕਿ ਸਾਡੇ ਤੇ ਮਾੜੇ ਦਿਨ ਸੀ।
ਬਹੁਤੀ ਬਕਵਾਸ ਨਾ ਕਰ,
ਮੈਂ ਤਾਂ ਮੰਮੀ ਬਕਵਾਸ ਕਰੂੰਗਾ ਹੀ, ਕਿਉਂਕਿ ਤੁਸੀਂ ਜੋ ਕੁਝ ਕਰਨ ਦੇ ਨਾ ਗਲਤ ਕਰਨ ਦੇ ਜੇ। ਜੇ ਇੰਨਾ ਹੀ ਤੁਸੀਂ ਫਰਕ ਰੱਖਣਾ ਵਾ ਨਾ, ਤੇ ਤੁਸੀਂ ਮਾਸੀ ਨੂੰ ਕਿਉਂ ਕਿਹਾ ਕਿ ਕੋਈ ਗੱਲ ਨਹੀਂ, ਜੇ ਤੇਰੀ ਕੁੜੀ ਨਹੀਂ ਨਾ ਆ ਸਕਦੀ ਕੋਈ ਗੱਲ ਨਹੀਂ, ਆਪਾਂ ਪੈਸੇ ਦੇ ਦਿੰਨੇ ਆ? ਉਹਨੂੰ ਤਾਂ ਤੁਸੀਂ ਬੜੀ ਜਲਦੀ ਇਕਵੰਜਾ ਸੌ ਰੁਪਇਆ ਪਾਤਾ, ਹਾਲੇ ਕਿ ਉਹਨੇ Rakhdi ਵੀ ਨਹੀਂ ਭੇਜੀ। ਜੇ ਫਰਕ ਰੱਖਣਾ ਹੀ ਆ ਨਾ, ਤੇ ਦੋਨਾਂ ਵਿੱਚ ਬਰਾਬਰ ਦਾ ਫਰਕ ਰੱਖੋ। ਨਾਲੇ ਤੁਸੀਂ ਤੇ ਬੜੀ ਛੇਤੀ ਕਹਿ ਦਿੱਤਾ ਮਾਸੀ ਨੂੰ ਕਿ ਕੋਈ ਗੱਲ ਨਹੀਂ, ਤੈਨੂੰ ਕੰਮ ਕਰਨ ਦੀ ਲੋੜ ਨਹੀਂ ਆ, ਤੈਨੂੰ ਪੈਸੇ ਆ ਜਾਇਆ ਕਰਨਗੇ। ਤੇ ਇਹਦੇ ਵਾਸਤੇ ਇਹਦੇ ਵਾਸਤੇ ਨਹੀਂ ਤੁਹਾਡੀ ਕੋਈ ਦਇਆ ਭਾਵਨਾ ਹੈਗੀ?
ਬਕਵਾਸ ਨਾ ਕਰ। ਉਹ ਤੇਰੀ ਮਾਸੀ ਧੀ ਹੈ ਤੇ ਉਹਦਾ ਹੱਕ ਬਣਦਾ।
ਸਹੀ ਕਹਿੰਦੇ ਮੰਮੀ ਤੁਸੀਂ, ਅਸਲ ਗੱਲ ਤਾਂ ਮੈਂ ਹੁਣ ਸਮਝਿਆ ਵਾਂ। ਉਹ ਤੁਹਾਡੇ ਪੇਕਿਆਂ ਵੱਲੋਂ ਆ ਤਾਂ ਕਰਕੇ, ਤੇ ਇਹ ਤੁਹਾਡੇ ਸਹੁਰਿਆਂ ਵੱਲੋਂ ਆ ਤਾਂ ਕਰਕੇ ਤੁਸੀਂ ਫਰਕ ਸਮਝਦੇ ਜੇ। ਵੈਸੇ ਨਾ ਗਲਤੀ ਇਹਦੇ ਵਿੱਚ ਤੁਹਾਡੀ ਵੀ ਨਹੀਂ ਆ, ਇਹ ਹਰ ਇੱਕ ਜਨਾਨੀ ਦੀ ਫਿਤਰਤ ਹੁੰਦੀ ਆ ਕਿ ਆਪਣੇ ਪੇਕੇ ਜਿੰਨੇ ਮਰਜ਼ੀ ਗਰੀਬ ਹੋਣ, ਜਿੰਨੇ ਮਰਜ਼ੀ ਮਾੜੇ ਹੋਣ ਨਾ, ਉਹਨਾਂ ਨੂੰ ਬੜਾ ਹੀ ਉੱਚੇ ਵਿਖਾਉਣਾ, ਤੇ ਉਹਨਾਂ ਦੇ ਸਹੁਰੇ ਜਿੰਨੇ ਮਰਜ਼ੀ ਚੰਗੇ ਹੋਣ, ਉਹਨਾਂ ਨੂੰ ਹਮੇਸ਼ਾ ਮਾੜਾ ਹੀ ਵਿਖਾਉਣਾ ਉਹਨਾਂ ਨੇ। ਸਤਿ
ਸਤਿ ਸ਼੍ਰੀ ਅਕਾਲ
ਸਤਿ
ਸ਼੍ਰੀ ਅਕਾਲ ਜੀ
ਜੀ
ਸ਼੍ਰੀ ਅਕਾਲ ਜੀ।
ਸਾਰਿਆਂ ਨੂੰ।
ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਜਿਵੇਂ ਕਿ ਅਹ, ਕੀ ਕਹਿੰਦੇ ਆ, ਇਸ ਸਟੋਰੀ ਦੇ ਵਿੱਚ ਵਿਖਾਇਆ ਗਿਆ ਵਾ ਕਿ ਜਿਹੜੀ ਮੈਂ ਇਹਦੀ ਚਾਚੇ ਦੀ ਕੁੜੀ ਬਣੀ ਆ, ਗਰੀਬ ਹੈਗੀ ਆ। ਇਹ ਵੀ ਪਹਿਲਾਂ ਗਰੀਬ ਸੀਗੇ, ਬਟ ਇਹਨਾਂ ਦਾ ਟਾਈਮ ਚੇਂਜ ਹੋ ਗਿਆ, ਇਹ ਅਮੀਰ ਹੋ ਗਏ ਆ। ਜਿਵੇਂ ਕਿ ਮੇਰੀ ਤਾਈ ਜੀ ਬਣੇ ਆ, ਇਹਨਾਂ ਨੂੰ ਆਪਣੀ ਅਮੀਰੀ ਤੇ ਬੜਾ ਹੁਣ ਗੁਮਾਨ ਹੋ ਗਿਆ ਵਾ, ਤੇ ਇਹਨਾਂ ਨੂੰ ਜਿਵੇਂ ਗਰੀਬ ਮੈਂ ਹੈਗੀ ਆ ਤੇ ਮੈਨੂੰ ਇਹ ਕੁਛ ਵੀ ਨਹੀਂ ਸਮਝਣ ਦੇ, ਪਰ ਉੱਥੇ ਦੂਸਰੀ ਥਾਂ ਦੇ ਉੱਤੇ ਇਹ ਆਪਣੇ ਪੇਕਿਆਂ ਦੇ ਵਿੱਚ ਆਪਣੀ ਭੈਣ ਦੀ ਕੁੜੀ, ਭੈਣ ਦੀ ਕੁੜੀ ਸੀ ਨਾ, ਉਹਨਾਂ ਨੂੰ ਕਹਿੰਦੇ ਆ ਕਿ ਤੈਨੂੰ ਆਉਣ ਦੀ ਵੀ ਨਹੀਂ ਲੋੜ, ਤੈਨੂੰ Rakhdi ਬੰਨਣ ਦੀ ਵੀ ਨਹੀਂ ਲੋੜ, ਤੇ ਤੇਰੇ ਪੈਸੇ ਮੈਂ ਆਪੇ ਟਰਾਂਸਫਰ ਕਰ ਦਾਂਗੀ।
ਹੂੰ
ਤੇ ਆਪਣੇ ਜਿਵੇਂ ਪੇਕਿਆਂ ਦੀ ਪੂਰੀ ਹੈਲਪ ਕਰਨੀ, ਭਾਵੇਂ ਉਹ ਗਵ- ਗਰੀਬ ਹੋਣ, ਪਰ ਸਹੁਰਿਆਂ ਵੱਲੋਂ ਜੇ ਕੋਈ ਆ ਜਾਏ ਉਹਨਾਂ ਨੂੰ ਪੂਰਾ ਨੀਵਾਂ ਸ਼ੋਅ ਕਰਨਾ, ਭਾਵੇਂ ਉਹ ਜਿੰਨੇ ਮਰਜ਼ੀ ਚੰਗੇ ਹੋਣ। ਤੇ ਜੇ ਕੋਈ ਅ, ਇਸ ਤਰ੍ਹਾਂ ਅ, ਕੀ ਕਹਿੰਦੇ Rakhdi ਬੰਨਣ ਤੁਹਾਡੇ ਕੀ ਕਹਿੰਦੇ ਦਰਵਾਜ਼ੇ ਤੇ ਆਂਦਾ ਵਾ, ਤੇ ਉਹਦੀ ਇਸ ਤਰ੍ਹਾਂ ਇਨਸਲਟ ਨਾ ਕਰਿਆ ਕਰੋ। ਜੇ ਕੋਈ ਗਰੀਬ ਆ ਤੇ ਫਿਰ ਕੀ ਹੋ ਗਿਆ? ਉਹਦੀ ਗਰੀਬੀ ਦਾ ਮਜ਼ਾਕ ਬਣਾਉਣ ਦੀ ਬਜਾਏ ਉਹਨੂੰ ਤੁਸੀਂ ਕੀ ਕਹਿੰਦੇ ਇੱਜ਼ਤ ਦਿਓ, ਰਿਸਪੈਕਟ ਕਰੋ ਕਿ ਚਲੋ ਕੋਈ
ਇੱਜ਼ਤ ਦਿਓ, ਰਿਸਪੈਕਟ ਦਿਓ।
ਇਸ ਤਰ੍ਹਾਂ ਭੈਣ ਜੀ ਇਹ ਗੱਲ ਹੈ ਕਿ ਆਪਾਂ ਕੱਲ ਜੀ ਮੈਸੇਜ ਦੇਣਾ ਰੋਕ ਦਿੱਤਾ ਗਿਆ ਸੀ।
ਤੇ ਆਇਆ ਨਾ।
ਉਹ ਇਸ ਕਰਕੇ ਰੋਕਤਾ ਸੀ ਕਿ ਜੇ ਤੁਸੀਂ ਮੈਸੇਜ ਮੰਮਾ ਦੇਣਾ ਹੀ ਆ ਤੇ ਤੁਸੀਂ ਸਾਹਮਣੇ ਦਵੋ, ਕਿਉਂ ਤੁਸੀਂ ਮਤਲਬ ਕੈਮਰੇ ਦੇ ਪਿੱਛੇ ਦੇਣ ਡੇ ਜੇ। ਭੈਣ ਜੀ, ਵੈਸੇ ਸਟੋਰੀ ਵਧੀਆ ਲੱਗੀ ਸਾਨੂੰ।
ਬਹੁਤ ਵਧੀਆ ਲੱਗਿਆ ਜੀ।
ਅੱਛਾ, ਕਈ ਇਸ ਤਰ੍ਹਾਂ ਹੁੰਦੇ ਕਿ ਕਿਸੇ ਕੋ ਹੈਲਪ ਨਹੀਂ ਲੈਣਾ ਚਾਹੁੰਦੇ ਸਾਹਿਲ, ਕਿਉਂ ਭੈਣ ਜੀ?
ਹਾਂਜੀ,
ਕਈ ਭਾਵੇਂ ਅ, ਮਿਹਨਤ ਕਰਦੇ ਨੇ, ਕਹਿੰਦੇ ਕਿ ਆਪਾਂ ਮਿਹਨਤ ਤੇ ਜਿੰਨੇ ਮਰਜ਼ੀ ਪੈਸੇ ਕਮਾ ਲਈਏ, ਪਰ ਜੇ ਤੁਸੀਂ ਸਾਨੂੰ ਪੰਜ, ਦਸ, ਵੀਹ ਰੁਪਏ ਵੀ ਦਿੱਤੇ ਤੇ ਉਹ ਆਪਾਂ ਨਹੀਂ ਲੈਣੇ, ਕਿਉਂਕਿ ਆਪਾਂ ਮਿਹਨਤ ਲੈਣੇ। ਹੁਣ ਜਦੋਂ Rakhdi ਤੇ ਕੋਈ ਆ ਹੀ ਗਿਆ, ਐਸੇ ਪੱਜ ਨਾਲ ਤੁਸੀਂ ਉਹਦੀ ਮਦਦ ਕਰ ਸਕਦੇ ਜੇ, ਜਿਸ ਤਰ੍ਹਾਂ ਕਿ ਸਟੋਰੀ 'ਚ ਵਿਖਾਇਆ ਗਿਆ ਕਿ ਇਹ।
ਬਹੁਤ ਵਧੀਆ, ਇਹ ਖਿਆਲ ਬਹੁਤ ਵਧੀਆ ਵਾ। Rakhdi ਤਿਉਹਾਰ ਤੇ ਆਏ, ਤੁਸੀਂ ਇਸ ਤਰ੍ਹਾਂ ਹੀ ਮਦਦ ਕਰ ਸਕਦੇ ਹੋ। ਉਸ ਤਰ੍ਹਾਂ ਉਹ ਲੈਣਾ ਨਹੀਂ ਚਾਹੁੰਦਾ, ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ ਜੇ ਦਿਲੋਂ ਚਾਹੁੰਦੇ ਹੋ ਕਰਨ ਲਈ।
ਭੈਣ ਜੀ
ਤੇ ਕਰ ਸਕਦੇ ਹੋ ਮਦਦ।
ਕੱਲ ਪਰਸੋਂ ਦੀ ਗੱਲ ਹੈ ਕਿਰਨ, ਕੱਲ ਪਪੀਤਾ ਲੈ ਕੇ ਆਏ ਸੀ ਕੋਈ ਥੋੜੇ ਦਿਨ।
ਧੀਆਂ ਤੇ ਭੈਣ ਜੀ ਨਾਲੇ ਸਭ ਦੀਆਂ ਸਾਂਝੀਆਂ ਹੁੰਦੀਆਂ, ਕਿਸੇ ਧੀ ਦੀ ਇਸ ਤਰ੍ਹਾਂ ਬੇਇੱਜ਼ਤੀ ਨਹੀਂ ਕਰਨੀ ਚਾਹੀਦੀ।
ਹਾਂਜੀ, ਬਿਲਕੁਲ ਨਹੀਂ ਕਰਨੀ ਚਾਹੀਦੀ।
ਮੈਂ ਕੀਤੀ ਹੈ, ਗਲਤ ਕੀਤਾ ਇਹਦੇ 'ਚ।
ਹਾਂ ਬਿਲਕੁਲ ਬਿ- ਉਹ ਉਹ ਤਾਂ ਚਲੋ ਭੈਣ ਜੀ ਕਰੈਕਟਰ ਸੀ ਨਾ, ਆਪਾਂ ਕਰੈਕਟਰ ਨਿਭਾਇਆ ਹੈਗਾ।
ਹਾਂ, ਕਰੈਕਟਰ ਸੀ ਆ।
ਕੱਲ ਪਰਸੋਂ ਦੀ ਗੱਲ ਜਿਹੜੀ ਮੈਂ ਗੱਲ ਕਰਨਾ, ਮੈਂ ਪਪੀਤਾ ਲੈਣ ਗਈ ਤੇ ਉਹ ਦਸ ਰੁਪਏ ਉਹਨੇ ਮੈਨੂੰ ਵਾਪਸ ਦੇ ਦਿੱਤੇ ਤੇ ਮੈਨੂੰ ਕਿਹਾ, ਨਹੀਂ ਭਾਈ, ਤੁਸੀਂ ਰੱਖ ਲਓ ਦਸ ਰੁਪਏ। ਕਹਿੰਦਾ, ਨਾ ਭੈਣ ਜੀ, ਮੈਂ ਤੇ ਮਿਹਨਤ ਕਰਨ ਡਿਆ, ਮੈਂ ਫਾਲਤੂ ਤੇ ਨਹੀਂ ਲੈਣੇ। ਮਤਲਬ ਕਈ ਲੋਕ ਹੈਗੇ ਆ ਕਿ ਜਿਸ ਤਰ੍ਹਾਂ ਇਸ ਤਰ੍ਹਾਂ ਫਾਲਤੂ ਦੇ ਪੈਸੇ ਨਹੀਂ ਲੈਂਦੇ, ਪਰ ਇੱਕ ਰੱਖੜੀ ਟਿੱਕੇ ਦਾ ਤਿਉਹਾਰ ਇਸ ਤਰ੍ਹਾਂ ਹੁੰਦਾ ਹੈ ਕਿ ਜੇ ਆਪਾਂ ਕਿਸੇ ਗਰੀਬ ਭੈਣ ਭਰਾ ਦੀ ਮਦਦ ਕਰਨਾ ਚਾਹੀਏ ਤੇ ਕਰ ਸਕਦੇ ਹਾਂ, ਕਰ ਸਕਦੇ ਹਾਂ।
ਹੂੰ ਚਾਹੀਏ ਕਰ ਸਕਣੇ।
ਚਲੋ ਠੀਕ ਹੈ ਜੀ, ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਗਰਮੀ ਦਾ ਬਹੁਤ ਬੁਰਾ ਹਾਲ ਜੇ। Thank you so much.
Bye bye.
Bye bye.